ਸਿੱਖ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ Sri Anandpur Sahib ਲੈ ਕੇ ਹਲਕਾ ਅਜਨਾਲਾ ਤੋਂ ਫ਼੍ਰੀ ਮੈਡੀਕਲ ਕੈਂਪ ਲਗਾਉਣ ਦੇ ਲਈ ਸੰਗਤਾਂ ਰਵਾਨਾ ਹੋਈਆਂ ਨੇ। ਸੋ ਲੱਖਾਂ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ Sri Anandpur Sahib. ਆਉਣ ਵਾਲੀਆਂ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ ਕਿ ਗੁਰੂ ਮਰਿਆਦਾ ਅਨੁਸਾਰ ਇਸ ਹੋਲੇ ਮਹੱਲੇ ਦੀਆਂ ਰੌਣਕਾਂ ਨੂੰ ਵਧਾਇਆ ਜਾਵੇ। ਹੁੱਲੜਬਾਜ਼ੀ ਕਰਕੇ ਸੰਗਤਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਹੁੱਲੜਬਾਜ਼ੀ ਕਰਨ ਦੇ ਨਾਲ ਸਿੱਖ ਅਤੇ ਸਿੱਖੀ ਦਾ ਅਕਸ ਖਰਾਬ ਹੁੰਦਾ ਹੈ। ਸਾਨੂੰ ਮਰਿਆਦਾ ਅਨੁਸਾਰ ਹੀ ਗੁਰੂ ਘਰਾਂ ਦੇ ਵਿੱਚ ਆਉਣਾ ਚਾਹੀਦਾ ਹੈ ਤੇ ਪਰਮਾਤਮਾ ਦੀਆਂ ਖੁਸ਼ੀਆਂ ਲੈਣੀਆਂ ਚਾਹੀਦੀਆਂ ਨੇ। ਸੋ ਪ੍ਰਧਾਨ ਕਾਬਲ ਸਿੰਘ ਸ਼ਾਹਪੁਰ ਤੇ ਸੰਗਤਾਂ ਨੇ India News Punjab ਦੇ ਨਾਲ ਕੀਤੀ ਹੈ ਵਿਸ਼ੇਸ਼ ਗੱਲਬਾਤ।
ਸਿੱਖੀ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਹੋਲਾ ਮਹੱਲਾ Sri Anandpur Sahib ਵਿਖੇ ਮਨਾਇਆ ਜਾਣਾ, ਉਸ ਨੂੰ ਲੈ ਕੇ ਲਗਾਤਾਰ ਜਿਸ ਤਰੀਕੇ ਨਾਲ ਅਨੰਦਪੁਰ ਸਾਹਿਬ ਵਿੱਚ ਤਿਆਰੀਆਂ ਜਾਰੀ ਨੇ, ਉਸ ਵੇਲੇ ਗੱਲ ਕਰੀਏ ਤੇ ਪਿੰਡਾਂ ਤੋਂ ਜਿਹੜੇ ਕਾਫਲੇ ਨੇ ਉਹ ਵੀ ਜਾਣੇ ਰਵਾਨਾ ਹੋ ਗਏ ਨੇ। ਹਲਕਾ ਅਜਨਾਲਾ ਦੀ ਗੱਲ ਕਰੀਏ ਤੇ ਹਲਕਾ ਅਜਨਾਲਾ ਤੋਂ ਵੀ ਅੱਜ ਜਿਹੜਾ ਇੱਕ ਫ਼੍ਰੀ ਮੈਡੀਕਲ ਕੈਂਪ ਜਿਹੜਾ ਰਵਾਨਾ ਹੋ ਰਿਹਾ ਜੇ ਹੁਣ ਹੋਣ ਜਾ ਰਿਹਾ ਵਾ। ਜਿਸ ਤਰੀਕੇ ਨਾਲ ਵੇਖ ਰਹੇ ਕਿ ਇਹ ਪੱਚੀ ਸਾਲ ਤੋਂ ਲਗਾਤਾਰ ਸੇਵਾ ਕਰਦੇ ਆ ਰਹੇ ਨੇ ਅਤੇ ਮੈਡੀਕਲ ਕੈਂਪ ਲਗਾਇਆ ਜਾਂਦਾ, ਉੱਥੇ ਫ੍ਰੀ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ ਤੇ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਅੱਜ ਉਹ ਮੈਡੀਕਲ ਕੈਂਪ ਜਿਹੜਾ ਇੱਥੋਂ ਰਵਾਨਾ ਹੋਣ ਲੱਗਾ, ਸਾਡੇ ਨਾਲ ਭਾਈ ਕਾਬਲ ਸਿੰਘ ਜੀ ਸ਼ਾਹਪੁਰ ਮੌਜੂਦ ਨੇ। ਸ਼ਾਹਪੁਰ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਪੱਚੀਵਾਂ ਸਾਲਾਨਾ ਜਿਹੜਾ ਅੱਜ ਕੈਂਪ ਲੈ ਕੇ ਚੱਲੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੋਲੇ ਮਹੱਲੇ Sri Anandpur Sahib ਜੀ ਦੇ ਸੰਬੰਧ ਦੇ ਵਿੱਚ ਜਿਹੜਾ ਉੱਥੇ ਬਹੁਤ ਵੱਡਾ ਇੱਕ ਧਾਰਮਿਕ ਸਮਾਗਮ ਹੁੰਦਾ, ਜੋੜ ਮੇਲਾ ਲੱਗਦਾ ਹੋਲੇ ਮਹੱਲੇ ਦੇ Sri Anandpur Sahib ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ। ਉੱਥੇ ਜਿਸ ਤਰ੍ਹਾਂ ਬਹੁਤ ਸਾਰੇ ਲੰਗਰ ਜਿਹੜੇ ਆ ਸੰਗਤਾਂ ਦੀ ਸਹੂਲਤ ਵਾਸਤੇ ਲਾਏ ਜਾਂਦੇ ਨੇ, ਬਹੁਤ ਸਾਰੇ ਸੰਗਤਾਂ ਲਾਉਂਦੀਆਂ ਨੇ ਲੰਗਰ, ਇਸੇ ਤਰ੍ਹਾਂ ਹੀ ਉੱਥੇ ਦਵਾਈਆਂ ਦੇ ਲੰਗਰ ਵੀ ਬਹੁਤ ਸਾਰੇ ਲੱਗਦੇ ਨੇ। ਔਰ ਉਸੇ ਤਹਿਤ ਹੀ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਰਪਾ ਕਰਕੇ ਤੇ ਅਜਨਾਲੇ ਦੀਆਂ ਸੰਗਤਾਂ ਦੀ ਝੋਲੀ ਜਿਹੜੀ ਇਹ ਮੈਡੀਕਲ ਦੀ ਸੇਵਾ ਜਿਹੜੀ ਪਾਈ ਹੈ, ਉਹ ਸੇਵਾ ਦਾ ਅੱਜ ਪੰਜੀਵਾਂ ਜਿਹੜਾ ਕੈਂਪ ਹੈ ਉਹ ਅਸੀਂ ਲੈ ਕੇ ਇੱਥੋਂ ਅਜਨਾਲੇ ਦੀਆਂ ਸੰਗਤਾਂ ਰਵਾਨਾ ਹੋਣ ਲੱਗੀਆਂ ਜੀ।
ਸ਼ਾਹਪੁਰ ਜੀ, ਕਿੰਨੇ ਦਿਨ ਲੰਗਰ ਚੱਲਦਾ ਰਹੂਗਾ ਜੀ ਕੈਂਪ ਜਿਹੜਾ ਜੀ?
ਇਹ ਤਕਰੀਬਨ ਹਰ ਸਾਲ ਛੇ ਦਿਨ ਚੱਲਦਾ ਜੀ ਕੈਂਪ। ਅੱਜ ਅਸੀਂ ਇੱਕੀ ਤਰੀਕ ਹੈ, ਇੱਕੀ ਮਾਰਚ ਹੈ, ਅੱਜ ਅਸੀਂ ਕੈਂਪ ਜਿਹੜਾ ਆਰੰਭ ਕਰ ਦੇਵਾਂਗੇ ਜਾ ਕੇ ਤੇ ਸਤਾਈ ਮਾਰਚ ਨੂੰ ਇਹ ਜਿਹੜਾ ਕੈਂਪ ਜਿਹੜਾ ਇਹਨੂੰ ਸਮਾਪਤੀ ਕਰਾਂਗੇ ਜੀ।
ਸ਼ਾਹਪੁਰ ਜੀ, ਗੱਲ ਕੀਤੀ ਜਾਂਦੀ ਹੈ ਦੇਖ ਲਗਾਤਾਰ ਸੰਗਤਾਂ ਵੱਡੇ ਪੱਧਰ ਤੇ ਪਹੁੰਚਦੀਆਂ ਨੇ, ਕਿਤੇ ਨਾ ਕਿਤੇ ਹੁੱਲੜਬਾਜ਼ਾਂ ਵੱਲੋਂ ਹੁੱਲੜਬਾਜ਼ੀ ਵੀ ਕੀਤੀ ਜਾਂਦੀ ਆ, ਪਰ ਇਸ ਵਾਲੇ ਜਿਸ ਤਰੀਕੇ ਨਾਲ ਆਪਾਂ ਨੈਸ਼ਨਲ ਜੀਓਗ੍ਰਾਫੀਆ ਵਾਲੇ ਵੀ ਆਸਟ੍ਰੇਲੀਆ ਤੋਂ ਆ ਰਹੇ ਨੇ, ਸਪੈਸ਼ਲ ਰਿਪੋਰਟ ਕਰਨਗੇ ਸਿੱਖੀ ਉੱਤੇ ਕਿ ਕੀ ਸਿੱਖੀ ਧਾਮ ਦੇ ਵਿੱਚ ਕਿਸ ਤਰੀਕੇ ਨਾਲ ਜਿਹੜੇ ਸਮਾਗਮ ਮਨਾਏ ਜਾਂਦੇ ਨੇ, ਕੀ ਅਪੀਲ ਕਰਨੀ ਚਾਹੁੰਦੇ ਨੌਜਵਾਨਾਂ ਨੂੰ?
ਮੈਂ ਆਪ ਜੀ ਦੇ ਚੈਨਲ ਰਾਹੀਂ ਸਰਬੱਤ ਸੰਗਤਾਂ ਨੂੰ ਔਰ ਨੌਜਵਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਪਿਛਲੇ ਸਾਲ ਵੀ ਉੱਥੇ ਕਾਫੀ ਹੁੱਲੜਬਾਜ਼ੀ ਹੋਈ ਹੈ ਔਰ ਉਹਦੇ ਵਿੱਚ ਆਪਣੀ ਜਿਹੜੀ ਸਿੱਖ ਕੌਮ ਦਾ ਜਿਹੜਾ ਉਹ ਕਿਤੇ ਨਾ ਕਿਤੇ ਅਕਸ ਜਿਹੜਾ ਉਹ ਖਰਾਬ ਹੋਇਆ। ਔਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਸ ਤਰ੍ਹਾਂ ਇਸ, ਇਸ ਵਾਰ ਨੈਸ਼ਨਲ ਜੀਓਗ੍ਰਾਫੀਆ ਵਾਲੇ ਆਸਟ੍ਰੇਲੀਆ ਤੋਂ ਇਸ ਸਾਰੇ ਪ੍ਰੋਗਰਾਮ ਨੂੰ ਕਵਰ ਕਰਨਗੇ ਔਰ ਇਹ ਜਿਹੜਾ ਪ੍ਰੋਗਰਾਮ ਹੈ ਉਹ ਪੂਰੇ ਵਰਲਡ ਦੇ ਵਿੱਚ ਇਹ ਜਿਹੜਾ ਵਿਖਾਇਆ ਜਾਏਗਾ। ਉਹ ਜਿੰਨੀਆਂ ਵੀ ਸੰਗਤਾਂ ਉੱਥੇ ਪਹੁੰਚਦੀਆਂ ਨੇ ਨਤਮਸਤਕ ਹੁੰਦੀਆਂ ਨੇ। ਮੈਂ ਉਹਨਾਂ ਸੰਗਤਾਂ ਦੇ ਚਰਨਾਂ ਵਿੱਚ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਰੀਆਂ ਸੰਗਤਾਂ ਬੜੇ ਸਤਿਕਾਰ ਦੇ ਨਾਲ, ਬੜੇ ਸਲੀਕੇ ਦੇ ਨਾਲ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਆਪਾਂ ਜਾਣਾ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਨਾ ਕਿ ਆਪਾਂ ਉੱਥੇ ਕੋਈ ਐਸੀ ਹੁੱਲੜਬਾਜ਼ੀ ਕਰੀਏ ਜਿਹਦੇ ਨਾਲ ਬੰਦਾ ਇੱਕ ਜਾਂ ਦੋ ਚਾਰ ਬੰਦੇ ਜਿਹੜੇ ਆ ਉਹ ਇਹੋ ਜਿਹਾ ਗਲਤ ਕੰਮ ਕਰਦੇ ਆ ਤੇ ਪੂਰੀ ਕੌਮ ਦਾ ਜਿਹੜਾ ਉਹ ਉੱਥੇ ਕਿਤੇ ਨਾ ਕਿਤੇ ਸਿਰ ਜਿਹੜਾ ਉਹ ਸ਼ਰਮ ਦੇ ਨਾਲ ਝੁਕਦਾ। ਔਰ ਇਹ ਇਸ ਵਾਰ ਤੇ ਇਹ ਬਹੁਤ ਵੱਡਾ ਜਿਹੜਾ ਨੈਸ਼ਨਲ ਜੀਓਗ੍ਰਾਫੀ ਨੇ ਇੱਕ ਕਵਰਿੰਗ ਕਵਰਿੰਗ ਕਰਨੀ ਹੈ ਪੂਰੇ ਸਮਾਗਮ ਦੀ, ਔਰ ਇਸ ਵਾਰ ਵੀ ਸਾਨੂੰ ਹੋਰ ਜ਼ਿਆਦਾ ਧਿਆਨ ਦੇ ਨਾਲ ਇਸ ਸਮਾਗਮ ਦੇ ਵਿੱਚ ਨਤਮਸਤਕ ਹੋਣਾ ਚਾਹੀਦਾ।
ਠੀਕ ਹੈ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਵੇਖਦੇ ਆ ਕਿ ਸੰਗਤਾਂ ਪਹੁੰਚਦੀਆਂ ਨੇ, ਵੱਡੇ ਪੱਧਰ ਤੇ ਪਹੁੰਚਦੀਆਂ, ਪਰ ਕਿਤੇ ਨਾ ਕਿਤੇ ਨੌਜਵਾਨਾਂ ਜਿਹੜੇ ਨੇ ਕਿਤੇ ਉਹ ਹੁੱਲੜਬਾਜੀ ਵੱਲ ਮੁੜ ਪੈਂਦੇ ਨੇ, ਗਲਤ ਤਰੀਕੇ ਨਾਲ ਜਿਹੜਾ ਉੱਥੇ ਹਾਰਨ ਵਜਾਉਣੇ ਸ਼ੁਰੂ ਕਰ ਦਿੰਦੇ ਨੇ, ਲੋਕੀ ਟਰੈਕਟਰਾਂ ਉੱਪਰ ਵੱਡੇ ਵੱਡੇ ਹਾਰਨ ਲਾ ਕੇ ਸੰਗਤਾਂ ਦਾ ਜਿਹੜਾ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਨੇ ਸੰਗਤਾਂ ਨੂੰ। ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ, ਬੇਨਤੀ ਤੇ ਇਹ ਆ ਜੀ, ਸਾਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੇ ਗਏ ਹੋਲੇ ਮਹੱਲੇ ਦਾ ਆਨੰਦ ਲੈਣਾ ਚਾਹੀਦਾ ਤੇ ਮਹਾਰਾਜ ਜੀ ਸਾਨੂੰ ਸਮਝਾਉਣਾ ਚਾਹੀਦੇ ਨੇ ਕਿ ਇੱਕ ਖਾਲਸੇ ਦੀ ਡਿਊਟੀ ਕੀ ਆ। ਜੇ ਤਾਂ ਗੁਰਮੁਖੋ ਅਸੀਂ ਖਾਲਸੇ ਬਣ ਕੇ ਜਾਵਾਂਗੇ ਤੇ ਗੁਰੂ ਸਾਹਿਬ ਸਮਝਾਉਣਾ ਕਰਦੇ ਨੇ ਕਿ ਖਾਲਸਾ ਸੋਏ ਜੋ ਚੜੇ ਤਰੰਗ, ਖਾਲਸਾ ਸੋਏ ਜੋ ਕਰੇ ਨਿਤ ਜੰਗ। ਅਸੀਂ ਆਪਣੇ ਅੰਦਰ ਆਪਣੇ ਮਾੜੇ ਵਿਕਾਰਾਂ ਦੇ ਨਾਲ, ਉਹਨਾਂ ਪੰਜਾਂ ਚੋਰਾਂ ਦੇ ਨਾਲ ਆਪਣੇ ਅੰਦਰ ਜੰਗ ਕਰਨੀ ਆ ਤੇ ਅਸਲੀ ਖਾਲਸਾ ਉਹੀ ਹੁੰਦਾ। ਤੇ ਮਹਾਰਾਜ ਗੁਰੂ ਰਾਮਦਾਸ ਜੀ ਵੀ ਸਾਨੂੰ ਸਮਝਾਉਣਾ ਕਰਦੇ ਨੇ ਕਿ ਜੋ ਸਾ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵੇ। ਸੰਗਤਾਂ ਸਾਰੀਆਂ ਨੂੰ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਸ ਗਰਾਸ ਗੁਰੂ ਦਾ ਮੰਤਰ ਜਪਦੇ ਜਾਈਏ ਤੇ ਜਪਦੇ ਆਈਏ। ਇਹ ਜੇ ਅਸੀਂ ਹੁੱਲੜਬਾਜ਼ੀਆਂ ਦੇ ਨਾਲ ਜਾਂਦੇ ਆ ਤੇ ਗੁਰਮੁਖੋ ਉੱਥੇ ਜਾਣ ਦਾ ਸਾਨੂੰ ਭੋਰਾ ਵੀ ਲਾਹਾ ਪ੍ਰਾਪਤ ਨਹੀਂ ਹੋਵੇਗਾ। ਜੇ ਅਸੀਂ ਉੱਥੇ ਲਾਹਾ ਪ੍ਰਾਪਤ ਕਰਨਾ ਚਾਹੁੰਦੇ ਆ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਉਪਦੇਸ਼ ਨੂੰ ਮੰਨ ਕੇ ਜੀਵਨ ਦਾ ਲਾਹਾ ਪ੍ਰਾਪਤ ਕਰੀਏ ਜੀ।
ਠੀਕ ਹੈ। ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਕੈਂਪ ਰਵਾਨਾ ਹੋ ਰਿਹਾ ਤੇ ਵੱਡੇ ਪੱਧਰ ਤੇ ਜਿਹੜੀਆਂ ਸੰਗਤਾਂ ਉੱਥੇ ਲੱਖਾਂ ਦੇ ਨਾਲ ਸੰਗਤਾਂ ਪਹੁੰਚਦੀਆਂ ਨੇ, ਉਹਨਾਂ ਦੀ ਸੇਵਾ ਸੰਭਾਲ ਵਾਸਤੇ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਪਿੰਡਾਂ ਤੋਂ ਲੰਗਰ ਜਾਂਦੇ ਨੇ, ਮੈਡੀਕਲ ਕੈਂਪ ਜਾਂਦੇ ਨੇ, ਉਹ ਵੀ ਕਿਤੇ ਵੱਡੀਆਂ ਸੇਵਾਵਾਂ ਦਾ ਨਿਭਾਉਂਦੇ ਨੇ ਅਤੇ ਲੋਕਾਂ ਦੀ ਦੇਖਭਾਲ ਕਰਦੇ ਨੇ। ਤੇ ਅਸੀਂ ਵੀ ਆਪਣੇ ਜਿਸ ਤਰੀਕੇ ਨਾਲ INDIA NEWS PUNJAB ਤੋਂ ਅਪੀਲ ਕਰਨੀ ਚਾਹਾਂਗੇ ਨੌਜਵਾਨਾਂ ਨੂੰ ਕਿ ਜਿਸ ਤਰੀਕੇ ਨਾਲ ਸੰਗਤਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਵੱਡੇ ਸਮਾਗਮ ਤੇ ਤੁਸੀਂ ਪਹੁੰਚਣਾ ਆ, ਨਤਮਸਤਕ ਹੋਣਾ ਆ, ਪਰ ਕਿਤੇ ਨਾ ਕਿਤੇ ਹੁੱਲੜਬਾਜ਼ੀ ਤੋਂ ਗੁਰੇਜ਼ ਕੀਤਾ ਜਾਵੇ ਅਤੇ ਸੰਗਤਾਂ ਦੇ ਨਾਲ ਬੜੇ ਪਵਿੱਤਰਤਾ ਦੇ ਨਾਲ ਨਾਮ ਨਾਮ ਜਪਦੇ ਹੋਏ ਜਿਹੜਾ ਜਿਹੜਾ ਉੱਥੇ ਦਰਸ਼ਨ ਦਿਦਾਰੇ ਕੀਤੇ ਜਾਣ ਅਤੇ ਸਾਰਾ ਜਿਹੜਾ ਆਨੰਦ ਮਾਣਿਆ ਜਾਵੇ। ਬਾਕੀ ਤੁਸੀਂ ਜੁੜੇ ਰਹੋ ਇਦਾਂ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ।